ਸਤਿ ਸ਼੍ਰੀ ਅਕਾਲ ਜੀ। ਪਾਠ ਗਿਆਰਾਂ ਗਲਤੀ ਕਿਸ ਦੀ ਹੈ ਜੀ। ਅੱਜ ਆਪਾਂ ਤੁਹਾਨੂੰ ਇਹਦਾ ਔਖੇ ਸ਼ਬਦਾਂ ਦੇ ਅਰਥ ਸਮਝਾਵਾਂਗੇ ਜੀ। ਧੁਨ, ਮਸਤੀ, ਜਾਨਲੇਵਾ ਹੋਣਾ, ਜਾਨ ਲੈਣ ਵਾਲੀ, ਕਸੂਰ, ਦੋਸ਼, ਗਮ, ਚਿੰਤਾ, ਜ਼ਿੰਦਗੀ ਤੇ ਮੌਤ, ਮੌਤ ਦੇ ਕੰਢੇ ਹੋਣਾ, ਜ਼ਿੰਦਗੀ ਤੇ ਮੌਤ ਨਾਲ ਲੜਨਾ, ਮੌਤ ਦੇ ਕੰਢੇ ਹੋਣਾ। ਸੁੰਨ ਹੋ ਗਏ, ਸ਼ਾਂਤ ਹੋ ਗਏ। ਵਾਂਗਾਂ ਖੁੱਲ੍ਹੀਆਂ ਛੱਡਣੀਆਂ, ਆਜ਼ਾਦੀ ਦੇਣੀ। ਬਾਜ਼ ਨਾ ਆਉਣਾ, ਗਲਤ ਕੰਮ ਕਰਨ ਤੋਂ ਨਾ ਹਟਣਾ। ਕੰਨਾਂ ਨੂੰ ਹੱਥ ਲਾਉਣੇ, ਕਿਸੇ ਕੰਮ ਤੋਂ ਤੌਬਾ ਕਰਨੀ। ਇਹ ਸੀ ਜੀ ਸਾਡੇ ਪਾਠ ਗਿਆਰਾਂ ਗਲਤੀ ਕਿਸ ਦੀ ਹੈ ਚੈਪਟਰ ਦੇ ਔਖੇ ਸ਼ਬਦਾਂ ਦੇ ਅਰਥ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰੋ ਔਰ ਆਪਣੇ ਬੱਚਿਆਂ ਨੂੰ ਇਹ ਜ਼ਰੂਰ ਸਮਝਾਇਆ ਕਰੋ, ਉਹਨਾਂ ਨੂੰ ਠੇਠ ਪੰਜਾਬੀ ਆ ਸਕੇ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।